ਇਹ ਲੱਗਦਾ ਵਿਜੇਂਦਰ ਸਿੰਗਲਾ ਨੂੰ ਟਿਕਟ ਦੇਣਾ ਕਾਂਗਰਸ ਨੇ ਜਿਹੜਾ ਆਪਣੇ ਪੈਰਾਂ ਹੇਠ ਕੁਹਾੜਾ ਮਾਰ ਲਿਆ, ਖਾਸ ਕਰਕੇ ਪੁਆਧ ਦੇ ਉਸ ਖੇਤਰ 'ਚ ਜਿਹਦਾ ਪਟਿਆਲੇ ਤੇ ਸੰਗਰੂਰ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ। ਛੋਟੇ ਪੱਧਰ ਦੀ ਜਾਂ ਨੈਸ਼ਨਲ ਲੈਵਲ ਦੇ ਉੱਪਰ ਕੋਈ ਸੌਦੇਬਾਜ਼ੀ ਤੈਅ ਕੀਤੀ ਗਈ ਆ। ਨਹੀਂ, ਵਿਜੇਂਦਰ ਸਿੰਗਲਾ ਨੂੰ ਟਿਕਟ ਦੇ ਕੇ ਤੇ ਹਾਰਨ ਲਈ ਮੈਦਾਨ ਦੇ ਵਿੱਚ ਖੜਾਉਣਾ, ਮੈਂ ਤਾਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਾਂਗਾ, ਇਹ ਮੈਨੂੰ ਇਹ ਸਮਝ ਨਹੀਂ ਆਇਆ ਵੀ ਕਾਂਗਰਸ ਕਿਸ ਪ੍ਰਕਾਰ ਦੀ ਖੇਡ ਉੱਥੇ ਖੇਡ ਰਹੀ ਆ। ਜੇ ਰਾਣਾ ਗੁਰਜੀਤ ਸਿੰਘ ਉੱਥੋਂ ਕਾਂਗਰਸ ਦਾ ਕੈਂਡੀਡੇਟ ਹੁੰਦਾ ਤਾਂ ਕਿਤੇ ਵੀ ਬਾਕੀ ਕੈਂਡੀਡੇਟ ਲੱਭੇ ਨਹੀਂ ਸੀ ਥਿਆਉਣੇ, ਕਿਉਂਕਿ ਉਹ ਅਕਾਲੀ ਦਲ ਦੇ ਜਿਹੜੀ ਸੈਕੰਡ ਲੀਡਰਸ਼ਿਪ ਵਾਲੀ ਲੇਅਰ ਆ ਉਹਨੂੰ ਕੱਟਣ ਦੀ ਸਮਰੱਥਾ ਰੱਖਦਾ ਸੀ। ਉਹ ਬੀਐਸਪੀ ਦੀ ਲੀਡਰਸ਼ਿਪ ਨੂੰ ਵੀ ਨਾਲ ਤੇ ਕਾਂਗਰਸ ਉਹਦੇ ਨਾਲ ਹੀ ਸੀ। ਜਦੋਂ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ, ਕਿੱਦਾਂ ਜੱਜ ਕਰੋਗੇ ਵੀ ਉਸ ਪ੍ਰਕਾਰ ਦੀ ਪੰਥਕ ਸੀਟ ਤੇ ਕੁਲਬੀਰ ਸਿੰਘ ਜੀਰੇ ਵਰਗਾ ਬੰਦਾ ਜਿੱਤੇਗਾ? ਬੇਸਿਕਲੀ ਪ੍ਰੋਬਲਮ ਇਹ ਆ ਵੀ ਪੰਥਕ ਗੂੜ੍ਹ ਹਲਕਾ ਤੇ ਸਿੱਖੀ ਦੀ ਬਹੁਤ ਪਕੜ ਆ ਉਸ ਹਲਕੇ ਦੇ ਵਿੱਚ। ਉਸ ਸਿਨਾਰੀਓ ਦੇ ਵਿੱਚ ਖਾਸ ਕਰਕੇ ਜੋ ਇਹਨਾਂ ਦੀ ਪਰਸੈਪਸ਼ਨ ਬਣੀ ਹੋਈ ਆ ਕੁਲਬੀਰ ਸਿੰਘ ਜੀਰਾ ਦੀ ਕਾਂਗਰਸ ਦੇ ਵਿੱਚ ਆਉਣ ਤੋਂ ਬਾਅਦ, ਜਿਸ ਪ੍ਰਕਾਰ ਦਾ ਬਾਈ ਇਲੈਕਸ਼ਨ ਜਿਨ੍ਹਾਂ ਦਾ ਰੋਲ ਰਿਹਾ, ਉਹ ਇੱਕ ਹਾਸੋਹੀਣੀ ਖੇਡ ਤੱਕ ਹੀ ਸੀਮਿਤ ਆ। ਕੋਈ ਬੜਾ ਸੀਰੀਅਸ ਕੈਂਡੀਡੇਟ ਨਹੀਂ ਇਹਨਾਂ ਨੂੰ ਕੋਈ ਉੱਥੇ ਕਾਊਂਟ ਕਰਦਾ। ਬਠਿੰਡਾ ਸੀਟ ਤੇ ਆਪਾਂ ਲੈ ਲਈਏ, ਜੀਤ ਮਹਿੰਦਰ ਸਿੱਧੂ ਅਜੇ ਹਲਕੇ ਤੱਕ ਸੀਮਿਤ। ਪੈਸੇ ਦਾ ਲੈਣ ਦੇਣ ਵੀ ਜਿਹੜਾ ਹੈਗਾ, ਅੱਗੇ ਤਾਂ ਹੁੰਦਾ ਸੀ ਇਲੈਕਸ਼ਨ ਦੇ ਵਿੱਚ ਜਾ ਕੇ ਬੰਦੇ ਖਰੀਦੇ ਜਾਂਦੇ ਸੀ, ਹੁਣ ਤਾਂ ਵੱਡੇ ਲੀਡਰ ਵੀ ਜਿਹੜੇ ਮੈਨੂੰ ਲੱਗਦਾ ਵੀ ਸੌਦੇਬਾਜ਼ੀ ਦੇ ਵਿੱਚ ਸਿੱਧੇ ਨਜ਼ਰ ਆ ਰਹੇ ਨੇ ਤੇ ਕਈ ਕਰੋੜਾਂ ਦਾ ਆਦਾਨ ਪ੍ਰਦਾਨ ਇੱਧਰ ਹੋ ਰਿਹਾ ਸੀਟਾਂ ਨੂੰ ਹਰਾਉਣ ਤੇ ਜਿਤਾਉਣ ਦੇ।
ਕਹਿੰਦੇ ਆ ਕਿ ਇੰਡੀਆ ਗੱਠਜੋੜ ਹੈ ਜੀ ਸਾਡਾ, ਤਾਂ ਗੱਠਜੋੜ ਪੰਜਾਬ ਤੋਂ ਬਾਹਰ ਹੈ। ਇਹ ਗੱਠਜੋੜ ਕਿਤੇ ਪੰਜਾਬ 'ਚ ਤਾਂ ਨਹੀਂ ਨਾ ਅਸਰ ਦਿਖਾ ਰਿਹਾ ਕੋਈ? ਹਜੇ ਵੀ ਇਹੋ ਜਿਹਾ ਤਾਂ ਨਹੀਂ ਵੀ ਕੋਈ ਇੱਕ ਹੋਰ ਵੱਖਰਾ 25 75 ਹੋਵੇ?
ਜੇ ਇਹ ਨਾ ਹਟੇ ਇਸ ਰਾਹ ਦੇ ਉੱਤੇ ਜਾਣ ਤੋਂ, ਤੇ ਜਿਹੜਾ ਭਗਵੰਤ ਸਿੰਘ ਮਾਨ ਕਦੇ ਕਦੇ ਕਹਿੰਦਾ ਨਾ ਵੀ 13-0 ਕਰੂੰਗਾ, ਉਹਨੂੰ ਕੁਛ ਨਾ ਕੁਛ ਨਜ਼ਰ ਅਜੇ ਵੀ ਪੰਜਾਬ ਦੇ ਵਿੱਚ ਆ ਰਿਹਾ ਵੀ ਸਾਡਾ ਅਜੇ ਵੀ ਸਕੋਪ ਹੈਗਾ, ਜੋ ਇਹਨਾਂ ਦੇ ਹਾਲਾਤ ਨੇ ਵਿਰੋਧੀਆਂ ਦੇ।
ਭਗਵੰਤ ਮਾਨ ਨੂੰ ਕਾਂਗਰਸ ਦੀ ਰਾਜਨੀਤੀ ਤੇ ਜਾਂ ਰਣਨੀਤੀ ਤੇ ਇੰਨਾ ਯਕੀਨ ਹੈ ਕਿ ਉਹ 13-0 ਨੂੰ ਲੈ ਕੇ ਸ਼ੋਰ ਹੈ। ਉਹਦੇ ਪਿੱਛੇ ਇਹੀ ਹੈ ਵੀ ਭਗਵੰਤ ਮਾਨ ਨੂੰ ਆਪਦੀ ਪਾਰਟੀ ਤੇ ਭਰੋਸਾ ਹੋਵੇ ਨਾ ਹੋਵੇ, ਆਪਦੇ ਕੰਮਾਂ ਤੇ ਭਰੋਸਾ ਹੋਵੇ ਨਾ, ਪਰ ਉਹਨਾਂ ਨੂੰ ਕਾਂਗਰਸੀਆਂ ਤੇ ਭਰੋਸਾ ਵੀ ਇਹ 13-0 ਕਰਾ।
ਅੱਜ ਦੀ ਘੜੀ ਦੇ ਵਿੱਚ ਜੇ ਤੁਸੀਂ ਓਵਰਆਲ ਸਿਨਾਰੀਓ ਦੇਖੋ ਤਾਂ ਕਾਂਗਰਸ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਦੋ ਸੀਟਾਂ ਦੇ ਉੱਤੇ, ਇੱਕ ਪਟਿਆਲਾ ਤੇ ਇੱਕ ਜਿਹੜੀ ਚਰਨਜੀਤ ਸਿੰਘ ਚੰਨੀ ਵਾਲੀ ਜਲੰਧਰ ਸੀਟ ਆ, ਉੱਥੇ ਵਿਨਿੰਗ ਪੋਜੀਸ਼ਨ ਦੇ ਵਿੱਚ ਨਜ਼ਰ ਆਉਂਦੀ ਆ ਤੇ ਖੇਡ ਇਹਨਾਂ ਨੇ ਆਪਣੇ ਪੈਰੀਂ ਆਪ ਕੁਹਾੜੀ ਮਾਰ ਕੇ ਖਰਾਬ ਕੀਤਾ। ਡਾਕਟਰ ਗਾਂਧੀ ਦੇ ਪਟਿਆਲੇ ਆਉਣ ਤੋਂ ਬਾਅਦ ਜੋ ਸਮੀਕਰਨ ਵਿਗੜਿਆ ਤੇ ਉਹ ਬਾਕੀ ਪਾਰਟੀਆਂ ਤੋਂ ਸਾਂਭਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ, ਉਹਨੂੰ ਟਿਕਟ ਮਿਲਣਾ ਜਿਹੜਾ ਹੈਗਾ, ਇਹ ਜੇਤੂ ਰੱਥ ਦਾ ਜਿਹੜੇ ਸ਼ਾਹ ਸਵਾਰ ਨੇ ਦੋ ਕਾਂਗਰਸ ਦੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia। ਕਾਂਗਰਸ ਨੇ ਆਪਦੇ ਉਮੀਦਵਾਰਾਂ ਦਾ ਐਲਾਨ ਕੀਤਾ, ਐਲਾਨ ਕਰਨਾ ਹੀ ਸੀ ਕਿਉਂਕਿ ਭਾਈ ਵੋਟਾਂ ਆ ਗਈਆਂ, ਪਰ ਇਹਨਾਂ ਟਿਕਟਾਂ ਦੇ ਵਿੱਚ ਜਿਹੜੀ ਵੰਡ ਹੋਈ ਆ ਇਹਦੇ ਤੋਂ ਕਈ ਸਵਾਲ ਵੀ ਬਣੇ ਆ, ਕਿਹੜੀ ਟਿਕਟ ਕਿੱਥੇ ਕਿਉਂ ਦਿੱਤੀ ਗਈ ਆ। ਹਾਲਾਂਕਿ ਪਾਰਟੀਆਂ ਇਹ ਕਹਿ ਕੇ ਕਈ ਵਾਰੀ ਛੁੱਟਦੀਆਂ ਕਿ ਸਾਡਾ ਨਿੱਜੀ ਮੁੱਦਾ ਹੈ, ਪਰ ਨਿੱਜੀ ਨੂੰ ਜੀ ਸਿਆਸਤ ਦੇ ਵਿੱਚ ਕੁਝ ਨਹੀਂ ਹੁੰਦਾ। ਮੇਰੇ ਨਾਲ ਸਿਆਸੀ ਮਾਹਰ ਤਰਲੋਚਨ ਸਿੰਘ ਲਾਲੀ ਨੇ, ਇਹਨਾਂ ਤੋਂ ਸਮਝਦੇ ਆ ਕਿ ਨਵੀਂ ਵੰਡ ਆਉਣ ਤੋਂ ਬਾਅਦ ਕੀ ਸਮੀਕਰਨ ਬਣ ਗਏ, ਕਿਹੜੀ ਸੀਟ ਦੇ ਉੱਤੇ ਕੀ ਲੱਗਦਾ। ਬਾਈ, ਸਭ ਤੋਂ ਪਹਿਲਾਂ ਆਪਾਂ ਅਨੰਦਪੁਰ ਸਾਹਿਬ ਸੀਟ ਦੀ ਗੱਲ ਕਰ ਲਈਏ। ਅਨੰਦਪੁਰ ਸਾਹਿਬ ਸੀਟ ਤੇ ਵਿਜੇ ਇੰਦਰ ਸਿੰਗਲਾ, ਵੈਸੇ ਸੀਟ ਉਹਨਾਂ ਦੀ ਹੈਗੀ ਆ, ਰਹਿੰਦੇ ਉਹ ਪਟਿਆਲੇ ਆ, ਸੰਗਰੂਰ ਸੀਟ ਆ, ਸੰਗਰੂਰ ਪਟਿਆਲਾ ਤੇ ਹੁਣ ਨਾਲ ਹੀ ਲੱਗਦੀ ਆ ਅਨੰਦਪੁਰ, ਉੱਥੇ ਆ ਗਏ। ਕੀ ਕਿੱਡੀ ਕੁ ਤਕੜੀ ਟੱਕਰ ਹੈ ਕਿ ਕੰਗ ਸਾਹਿਬ ਅੱਗੇ ਆ, ਕੌਣ ਅੱਗੇ ਪਿੱਛੇ ਹੋਊਗਾ?
ਮੈਨੂੰ ਇਹ ਲੱਗਦਾ ਵਿਜੇਂਦਰ ਸਿੰਗਲਾ ਨੂੰ ਟਿਕਟ ਦੇਣਾ ਕਾਂਗਰਸ ਨੇ ਜਿਹੜਾ ਆਪਣੇ ਪੈਰਾਂ ਹੇਠ ਕੁਹਾੜਾ ਮਾਰ ਲਿਆ, ਖਾਸ ਕਰਕੇ ਪੁਆਧ ਦੇ ਉਸ ਖੇਤਰ 'ਚ ਜਿਹਦਾ ਪਟਿਆਲੇ ਤੇ ਸੰਗਰੂਰ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਆ। ਦੋ ਚੀਜ਼ਾਂ ਮੈਨੂੰ ਲੱਗਦਾ ਵੀ ਸ਼ਾਇਦ ਇਹ ਸੋਚਦੇ ਹੋਣ ਜਿਹੜੇ ਵੱਡੇ ਕਾਂਗਰਸੀ ਨੇ, ਦੋ ਗੱਲਾਂ ਹੋ ਸਕਦੀਆਂ। ਜਾਂ ਤਾਂ ਉਹਨਾਂ ਨੇ ਇਹ ਸੋਚਿਆ ਵੀ ਹਿੰਦੂ ਵੋਟ ਦੀ ਪ੍ਰਮੁੱਖਤਾ, ਕਿਉਂਕਿ ਖਰੜ ਜਿਹੜਾ ਹਿੰਦੂ ਵੋਟ ਦੇ ਨਾਲ ਭਰਿਆ ਪਿਆ ਤੇ ਖਾਸ ਕਰਕੇ ਪਹਾੜ ਦੇ ਨਾਲ ਲੱਗਦੀ ਬੈਲਟ ਨੰਗਲ, ਬਲਾਚੌਰ, ਉੱਥੇ ਕਾਫੀ ਜਿਹੜੀ ਹੈਗੀ ਆ ਹਿੰਦੂ ਵੋਟ ਦੀ ਜ਼ਿਆਦਾ ਹਮੇਸ਼ਾ ਸੰਖਿਆ ਰਹਿੰਦੀ ਆ। ਇਹ ਸੋਚ ਕੇ ਵੀ ਪੱਤਾ ਖੇਡਿਆ ਹੋ ਸਕਦਾ, ਜਾਂ ਕਿਸੇ ਪੱਧਰ ਦੀ ਜਾਂ ਛੋਟੇ ਪੱਧਰ ਦੀ ਜਾਂ ਨੈਸ਼ਨਲ ਲੈਵਲ ਦੇ ਉੱਪਰ ਕੋਈ ਸੌਦੇਬਾਜ਼ੀ ਤੈਅ ਕੀਤੀ ਗਈ ਆ। ਨਹੀਂ, ਵਿਜੇਂਦਰ ਸਿੰਗਲਾ ਨੂੰ ਟਿਕਟ ਦੇ ਕੇ ਤੇ ਹਾਰਨ ਲਈ ਮੈਦਾਨ ਦੇ ਵਿੱਚ ਖੜਾਉਣਾ, ਮੈਂ ਤਾਂ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਾਂਗਾ, ਇਹ ਮੈਨੂੰ ਇਹ ਸਮਝ ਨਹੀਂ ਆਇਆ ਵੀ ਕਾਂਗਰਸ ਕਿਸ ਪ੍ਰਕਾਰ ਦੀ ਖੇਡ ਉੱਥੇ ਖੇਡ ਰਹੀ ਆ। ਤੇ ਖਾਸ ਕਰਕੇ ਵਿਰੋਧੀਆਂ ਨੂੰ ਥਾਲੀ 'ਚ ਪਰੋਸ ਕੇ ਆਪਾਂ ਜਿਹੜਾ ਹੈਗਾ ਰੋਟੀ ਖਾਣੇ ਵਾਲੀ ਗੱਲ ਜਿਹੜੀ ਸਮਝ ਆਉਂਦੀ ਆ, ਸਾਡੇ ਸਾਹਮਣੇ ਆਉਂਦੀ ਆ। ਇਸ ਚੱਕਰ ਦੇ ਵਿੱਚ ਮੈਂ ਫੇਰ ਉਹੀ ਕਹਿਣਾ ਵੀ ਕਿਤੇ ਨਾ ਕਿਤੇ ਕੋਈ ਜਿਹੜੀ ਸਿਆਸੀ ਸੈਟਿੰਗ ਜਿਹੜੀ ਮੈਨੂੰ ਨਜ਼ਰ ਆ ਰਹੀ ਆ, ਉਹ ਹੌਲੀ ਹੌਲੀ ਖੁੱਲ੍ਹ ਕੇ ਜਿਹੜੀਆਂ ਪਰਤਾਂ, ਜਦੋਂ ਹਾਰ ਹੁੰਦੀ ਆ ਨਾ, ਫਿਰ ਬੰਦੇ ਚੀਕਦੇ ਨੇ, ਫਿਰ ਬੰਦੇ ਬੋਲਦੇ ਨੇ ਵੀ ਯਾਰ ਐਂ ਹੋਇਆ ਸੀ, ਐਂ ਹੋਇਆ ਸੀ, ਮੇਰੇ ਨਾਲ ਇਹਨੇ ਐਂ ਕੀਤਾ, ਉਹ ਗੱਲਾਂ ਸਾਹਮਣੇ ਆਉਣਗੀਆਂ। ਤੇ ਮੈਂ ਇਹ ਕਾਂਗਰਸ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਜਿਹੜੀ ਧੜੇਬੰਦੀ ਆ, ਉਹ ਇਹ ਟਿਕਟ ਵੰਡ ਤੋਂ ਹੁਣ ਨਜ਼ਰ ਆਉਣ ਲੱਗ ਪਈ ਆ ਵੀ ਕਿਤੇ ਨਾ ਕਿਤੇ ਸਭ ਅੱਛਾ ਨਹੀਂ ਹੈ, ਗੜਬੜ ਹੈ ਜ਼ਮੀਨੀ ਲੈਵਲ ਦੇ ਉੱਤੇ।
ਜਦੋਂ ਸ਼ੁਰੂ ਹੋਇਆ ਸੀ ਉਦੋਂ ਲੱਗਦਾ ਸੀ ਵੀ ਜਿਹੜੀ ਸੀਟ ਤੇ ਕਹਿੰਦੇ ਇੱਕ ਜਿੱਤਣ ਦੀ ਜਿਹੜੀ ਸਮਰੱਥਾ ਹੋਊਗੀ ਜਿਹੜੇ ਬੰਦੇ 'ਚ, ਹਨਾ, ਜਿਹੜਾ ਜਿੱਤਣ ਦੇ ਯੋਗ ਆ ਉਸੇ ਨੂੰ ਦਿੱਤਾ ਜਾਊਗਾ। ਪਰ ਇਸ ਹਲਕੇ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਜਿਹੜਾ ਕੰਮ ਵੀ ਨਹੀਂ ਇੱਥੇ ਮੇਰੇ ਖਿਆਲ 'ਚ ਉਹਨਾਂ ਨੇ ਕਰਿਆ ਹਨਾ ਕੋਈ ਬਹੁਤਾ, ਤੇ ਦੂਸਰਾ ਹਲਕੇ ਦਾ ਸੁਭਾਅ ਵੀ ਉਹਨਾਂ ਦੀ ਸਿਆਸਤ ਦੇ ਅਨੁਕੂਲ ਨਾ ਹੋਵੇ, ਤੇ ਜਿਹੜੇ ਦੂਜੇ ਵਿਰੋਧੀ ਆ ਚਾਹੇ ਉਹ ਕੰਗ ਨੇ ਹਨਾ, ਮਾਲਵਿੰਦਰ ਸਿੰਘ ਕੰਗ ਨੇ, ਉਹ ਵੀ ਯੂਨੀਵਰਸਿਟੀ ਤੋਂ ਉਹਨਾਂ ਨੇ ਸਿਆਸਤ ਸ਼ੁਰੂ ਕਰੀ ਸੀ, ਉਹੋ ਜਿਹੇ ਬੰਦਿਆਂ ਨੂੰ ਉਸ ਗੇਮ ਦੇ ਵਿੱਚ ਉਹ ਅੱਗੇ ਕਰੂਗੀ ਜਾਂ ਫਿਰ ਜਿਹੜਾ ਪਾਰਟੀ ਦਾ ਵੋਟ ਹੈ ਉਹ ਧੂ ਕੇ ਲੈ ਜਾਊਗਾ ਸਾਰਾ ਕੁਛ, ਇਹ ਨਹੀਂ ਮੈਟਰ ਕਰਦਾ।
ਮਾਲਵਿੰਦਰ ਸਿੰਘ ਕੰਗ ਨੇ। ਦੇਖੋ, ਇਹ ਮੈਂ ਫਿਰ ਵਾਰ-ਵਾਰ ਕਹਿਣਾ ਵੀ ਵਿਜੇਂਦਰ ਸਿੰਗਲਾ ਲਈ ਰਾਹ ਆਸਾਨ ਨਹੀਂ ਹੈ ਅਨੰਦਪੁਰ ਸਾਹਿਬ ਦੀ ਸੀਟ ਨੂੰ ਜਿੱਤਣਾ।
ਓਕੇ,
ਮਾਲਵਿੰਦਰ ਕੰਗ ਦੀ ਜੇ ਜਨਮ ਭੂਮੀ ਨਹੀਂ ਤਾਂ ਕਰਮ ਭੂਮੀ ਇਹ ਇਲਾਕਾ ਰਿਹਾ, ਕਿਉਂਕਿ ਉਹ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਰਿਹਾ, ਉੱਥੇ ਪ੍ਰਧਾਨ ਰਿਹਾ, ਉਹਦੇ ਉਸ ਪ੍ਰਕਾਰ ਦੇ ਲਿੰਕਸ ਵੀ ਹੈਗੇ ਨੇ ਤੇ ਉਹਨੇ ਕਾਫੀ ਸਮਾਂ, ਲੰਬਾ ਸਮਾਂ ਪਹਿਲਾਂ ਬੀਜੇਪੀ 'ਚ ਕੰਮ ਕੀਤਾ ਤੇ ਬੀਜੇਪੀ ਦਾ ਵੀ ਇੱਕ ਚੰਗਾ ਆਧਾਰ ਖੇਤਰ ਇਹਨਾਂ ਸੀਟਾਂ ਦੇ ਵਿੱਚ, ਖਾਸ ਕਰਕੇ ਜਿਹੜੀਆਂ ਦੁਆਬੇ ਦੀਆਂ, ਉਹ 'ਚ 4-5 ਪੈਂਦੀਆਂ ਨੇ ਤੇ ਸਾਰਾ ਇਹਨੂੰ ਅਸੀਂ ਇਹ ਕਹਿ ਸਕਦੇ ਹਾਂ ਵੀ ਅੱਧਾ ਦੁਆਬਾ ਹੀ ਆ, ਇਹਨੂੰ ਨੈਣ ਦਬਾਬ ਦਾ ਇਲਾਕਾ ਵੀ ਅਸੀਂ ਕਹਿ ਦਿੰਦੇ ਹਾਂ। ਇਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਨੇੜਲੇ ਇਲਾਕੇ ਦਾ ਹੋਣ ਕਰਕੇ ਕਾਫੀ ਪ੍ਰਭਾਵ ਰੱਖਦਾ, ਉਹਨਾਂ ਦਾ ਬੋਲੀ, ਉਹਨਾਂ ਦੇ ਰੀਤੀ ਰਿਵਾਜ਼ਾਂ ਨਾਲ ਉਹਦੀ ਕਾਫੀ ਸਾਂਝ ਆ, ਉਹਦੀਆਂ ਆਪਣੀਆਂ ਨਿੱਜੀ ਰਿਸ਼ਤੇਦਾਰੀਆਂ ਵੀ ਇਸ ਇਲਾਕੇ ਦੇ ਵਿੱਚ ਹੈਗੀਆਂ ਨੇ।
ਰਿਸ਼ਤੇਦਾਰੀਆਂ ਕੱਢਣ ਵਾਸਤੇ ਤਾਂ ਚੰਦੂਮਾਜਰਾ ਸਾਹਿਬ ਮਸ਼ਹੂਰ ਵੀ ਬਹੁਤ ਆ ਵੀ ਉਹ ਰਿਸ਼ਤੇਦਾਰੀਆਂ ਬਹੁਤ ਕੱਢ ਲੈਂਦੇ।
ਇਹ ਉਹਨਾਂ ਦਾ ਇੱਕ ਹਰੇਕ ਬੰਦੇ ਦਾ ਵੱਖੋ ਵੱਖਰਾ ਸੁਭਾਅ ਹੁੰਦਾ, ਮੈਨ ਟੂ ਮੈਨ ਡਿਫਰ ਕਰਦਾ।
ਨਹੀਂ, ਚੰਗੀ ਗੱਲ ਆ।
ਇਹ ਉਹਨਾਂ ਦਾ ਇੱਕ ਚੋਣ ਪ੍ਰਚਾਰ ਦਾ, ਔਰ ਇਸ ਕੰਮ ਦੇ ਵਿੱਚ ਉਹ ਕਾਫੀ ਕਾਮਯਾਬ ਵੀ ਰਹਿੰਦੇ ਨੇ, ਕਿਉਂਕਿ ਨਿੱਜੀ ਤੌਰ 'ਤੇ ਸਾਰੇ ਪਰਿਵਾਰ ਨੂੰ ਇਲੈਕਸ਼ਨ ਦੇ ਵਿੱਚ ਦੂਰ ਦੀਆਂ ਰਿਸ਼ਤੇਦਾਰੀਆਂ ਨੂੰ ਨੇੜੇ ਲੈ ਆਉਣਾ, ਇਹ ਸਾਰਾ ਉਹਨਾਂ ਦਾ ਇੱਕ ਪਾਰਟ ਰਹਿੰਦਾ। ਅਤੇ ਇਹ ਮੈਂ ਵਾਰ-ਵਾਰ ਕਹਿਣਾ, ਸਿੰਗਲਾ ਜੀ ਦੇ ਆਉਣ ਦੇ ਨਾਲ ਜਿਹੜੇ ਦੂਜੇ ਕੈਂਡੀਡੇਟਾਂ ਦੇ ਤਾਂ ਚਿਹਰੇ 'ਤੇ ਹੁਣ ਖੁਸ਼ੀ ਆਉਣੀ ਆਉਣੀ ਆ ਵੀ ਆਹ ਤਾਂ ਲੱਡੂ ਬਣਿਆ ਬਣਾਇਆ ਹੀ ਮਿਲ ਗਿਆ। ਇੱਕ ਚਰਚਾ ਪਹਿਲਾਂ ਚੱਲ ਰਹੀ ਸੀ, ਮੈਂ ਹੁਣ ਇਹ ਵੀ ਸੰਕੋਚ ਨਹੀਂ ਕਰਦਾ, ਜੇ ਰਾਣਾ ਗੁਰਜੀਤ ਸਿੰਘ ਉੱਥੋਂ ਕਾਂਗਰਸ ਦਾ ਕੈਂਡੀਡੇਟ ਹੁੰਦਾ ਤਾਂ ਕਿਤੇ ਵੀ ਬਾਕੀ ਕੈਂਡੀਡੇਟ ਲੱਭੇ ਨਹੀਂ ਸੀ ਥਿਆਉਣੇ, ਕਿਉਂਕਿ ਉਹ ਅਕਾਲੀ ਦਲ ਦੇ ਜਿਹੜੀ ਸੈਕੰਡ ਲੀਡਰਸ਼ਿਪ ਵਾਲੀ ਲੇਅਰ ਆ ਉਹਨੂੰ ਕੱਟਣ ਦੀ ਸਮਰੱਥਾ ਰੱਖਦਾ ਸੀ। ਉਹ ਬੀਐਸਪੀ ਦੀ ਲੀਡਰਸ਼ਿਪ ਨੂੰ ਵੀ ਨਾਲ ਤੇ ਕਾਂਗਰਸ ਉਹਦੇ ਨਾਲ ਹੀ ਸੀਗੀ। ਅੱਜ ਦੀ ਘੜੀ ਦੇ ਵਿੱਚ ਜੇ ਤੁਸੀਂ ਓਵਰਆਲ ਸਿਨਾਰੀਓ ਦੇਖੋ ਤਾਂ ਕਾਂਗਰਸ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਦੋ ਸੀਟਾਂ ਦੇ ਉੱਤੇ, ਇੱਕ ਪਟਿਆਲਾ ਤੇ ਇੱਕ ਜਿਹੜੀ ਚਰਨਜੀਤ ਸਿੰਘ ਚੰਨੀ ਵਾਲੀ ਜਲੰਧਰ ਸੀਟ ਆ, ਉੱਥੇ ਵਿਨਿੰਗ ਪੋਜੀਸ਼ਨ ਦੇ ਵਿੱਚ ਨਜ਼ਰ ਆਉਂਦੀ ਆ ਤੇ ਖੇਡ ਇਹਨਾਂ ਨੇ ਆਪਣੇ ਪੈਰੀਂ ਆਪ ਕੁਹਾੜੀ ਮਾਰ ਕੇ ਖਰਾਬ ਕੀਤਾ। ਤੇ ਤੁਸੀਂ ਇਸ ਤੋਂ ਬਾਅਦ ਜਦੋਂ ਖਡੂਰ ਸਾਹਿਬ ਦੀ ਗੱਲ ਕਰਦੇ ਆ ਤੇ ਤੁਸੀਂ ਕਿੱਦਾਂ ਜੱਜ ਕਰੋਗੇ ਵੀ ਉਸ ਪ੍ਰਕਾਰ ਦੀ ਪੰਥਕ ਸੀਟ ਤੇ ਕੁਲਬੀਰ ਸਿੰਘ ਜੀਰੇ ਵਰਗਾ ਬੰਦਾ ਜਿੱਤੇਗਾ ਜਾ ਕੇ?
ਨਹੀਂ, ਕਾਰਨ ਕਿਉਂ ਕੁਲਬੀਰ ਸਿੰਘ ਜੀਰਾ ਉੱਥੋਂ, ਉਹਨਾਂ ਦੇ ਵੀਕ ਪੁਆਇੰਟ ਕੀ ਹੋਣਗੇ?
ਇਹ
ਕਿਉਂਕਿ ਯੰਗ ਆ, ਐਕਟਿਵ ਆ ਔਰ ਕਾਂਗਰਸ ਦੇ ਗਿਣਤੀ ਦੇ ਬੰਦਿਆਂ ਚੋਂ ਆ, ਭਾਵੇਂ ਉਹਨੂੰ ਕੋਈ ਦਿਖਾਵਾ ਕਹੇ, ਕੁਝ ਵੀ ਕਹੇ, ਪਰ ਕੁਲਬੀਰ ਜੀਰਾ ਜਿਹੜੇ ਮੈਨੂੰ ਯਾਦ ਆਉਂਦੇ ਆ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਤਾਂ ਪੰਜਾਬ ਦੇ ਐਮਪੀਜ਼ ਨੇ ਇੱਕ ਧਰਨਾ ਲਾਇਆ ਸੀਗਾ ਦਿੱਲੀ 'ਚ, ਹਨਾ, ਉਹਨੂੰ ਪੋਲੀਟੀਕਲ ਧਰਨਾ ਕਹਿ ਲਓ, ਜੋ ਪੋਲੀਟੀਕਲ ਬੰਦੇ ਨੇ ਤਾਂ ਪੋਲੀਟੀਕਲ ਕਰਨਾ ਹੀ ਹੁੰਦਾ, ਪਰ ਉਹਦੇ 'ਚ ਵੀ ਐਕਟਿਵ ਸੀ। ਮੈਨੂੰ ਲੱਗਦਾ ਕਾਂਗਰਸ ਦੇ ਬਹੁਤ ਐਕਟਿਵ ਬੰਦਿਆਂ ਚੋਂ ਆ। ਖਡੂਰ ਸਾਹਿਬ 'ਚੋਂ ਜਾਦੂ ਕਿਉਂ ਫੇਲ ਹੋ ਜੂ ਫਿਰ ਉਹਨਾਂ ਦਾ?
ਖਡੂਰ ਸਾਹਿਬ ਦਾ ਵੀ ਬੇਸਿਕਲੀ ਤਾਂ ਜਿਹੜੇ ਜੀਰਾ ਸਾਹਿਬ ਨੇ ਜ਼ਿਆਦਾ ਮਾਲਵੇ ਵਿੱਚ ਵਿਚਰੇ ਨੇ, ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀ ਅਕਾਲੀ ਦਲ ਦੇ ਲੀਡਰ ਸਰਦਾਰ ਇੰਦਰਜੀਤ ਸਿੰਘ ਜੀਰਾ, ਸਿਹਤ ਮੰਤਰੀ ਵੀ ਰਹੇ ਨੇ 97 ਦੀ ਸਰਕਾਰ ਦੇ ਵਿੱਚ। ਬੇਸਿਕਲੀ ਪ੍ਰੋਬਲਮ ਇਹ ਆ ਵੀ ਪੰਥਕ ਗੂੜ੍ਹ ਹਲਕਾ ਤੇ ਸਿੱਖੀ ਦੀ ਬਹੁਤ ਪਕੜ ਆ ਉਸ ਹਲਕੇ ਦੇ ਵਿੱਚ। ਉਸ ਸਿਨਾਰੀਓ ਦੇ ਵਿੱਚ ਖਾਸ ਕਰਕੇ ਜੋ ਇਹਨਾਂ ਦੀ ਪਰਸੈਪਸ਼ਨ ਬਣੀ ਹੋਈ ਆ ਕੁਲਬੀਰ ਸਿੰਘ ਜੀਰਾ ਦੀ ਕਾਂਗਰਸ ਦੇ ਵਿੱਚ ਆਉਣ ਤੋਂ ਬਾਅਦ, ਜਿਸ ਪ੍ਰਕਾਰ ਦਾ ਬਾਈ ਇਲੈਕਸ਼ਨ ਜਿਨ੍ਹਾਂ ਦਾ ਰੋਲ ਰਿਹਾ, ਉਹ ਇੱਕ ਹਾਸੋਹੀਣੀ ਖੇਡ ਤੱਕ ਸੀਮਿਤ ਆ, ਕੋਈ ਬੜਾ ਸੀਰੀਅਸ ਕੈਂਡੀਡੇਟ ਨਹੀਂ ਇਹਨਾਂ ਨੂੰ ਕੋਈ ਉੱਥੇ ਕਾਊਂਟ ਕਰਦਾ ਵੀ ਇਹ ਕੋਈ ਬਹੁਤ, ਜਿਵੇਂ ਹੁਣ ਆਪਾਂ ਲਾ ਰਹੇ ਹਾਂ ਵੀ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਆਏ, ਉਹ ਇੱਕ ਹਵਾ ਸੀ, ਉਹਨਾਂ ਦੇ ਲੋਕਾਂ ਦੇ ਮੂੰਹ ਦੀ ਭਾਖਿਆ ਸੀਗੀ ਵੀ ਇਹ ਜੇਤੂ ਕੈਂਡੀਡੇਟ ਹੋ ਸਕਦਾ, ਤੇ ਜਿਹਨਾਂ ਨੂੰ ਰੋਕਣ ਦੇ ਲਈ ਆਪਣੀ ਪਾਰਟੀ ਦੇ ਵਿੱਚ ਤਾਂ ਬਗਾਵਤ ਸੀ ਵੀ ਇਹ ਨਾ ਆ ਜਾਵੇ, ਜਿੱਤ ਜਾਏਗਾ। ਦੇਖੋ, ਇੱਕ ਕਾਂਗਰਸ ਦੇ ਵਿੱਚ ਮੇਰੇ ਤਾਂ ਸਮਝ ਤੋਂ ਬਾਹਰ ਆ ਵੀ ਹੋ ਕੀ ਰਿਹਾ। ਦੂਜੀਆਂ ਪਾਰਟੀਆਂ ਨੇ ਵੀ ਆਪਣੇ ਸਾਧਨਾਂ ਦੇ ਰਾਹੀਂ ਪੂਰਾ ਜ਼ੋਰ ਲਾ ਰੱਖਿਆ ਸੀ, ਈਵਨ ਕਿ ਚਾਹੇ ਉਹ ਬੀਜੇਪੀ ਦੇ ਵੱਡੇ ਅਹੁਦੇਦਾਰ ਹੋਣ, ਚਾਹੇ ਉਹ ਅਕਾਲੀ ਦਲ ਦੇ ਹੋਣ, ਵੀ ਇਹ ਨਾ ਕਿਤੇ ਆ ਜਾਵੇ ਤੇ ਸਾਡਾ ਸਾਰਾ ਸਮੀਕਰਨ ਵਿਗੜ ਜੂਗਾ। ਤੇ ਡਾਕਟਰ ਗਾਂਧੀ ਦੇ ਪਟਿਆਲੇ ਆਉਣ ਤੋਂ ਬਾਅਦ ਜੋ ਸਮੀਕਰਨ ਵਿਗੜਿਆ ਤੇ ਉਹ ਬਾਕੀ ਪਾਰਟੀਆਂ ਤੋਂ ਸਾਂਭਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ, ਕਦੇ ਬਿਕਰਮਜੀਤ ਚੌਧਰੀ ਜਿਹੜਾ ਐਮਐਲਏ ਸੀ ਫਿਲੌਰ ਤੋਂ, ਉਹਨੇ ਕਿਹਾ ਵੀ ਮੈਂ ਛੱਡ ਦਿਆਂਗਾ, ਤੇ ਉਹਨੂੰ ਟਿਕਟ ਮਿਲਣਾ ਜਿਹੜਾ ਹੈਗਾ, ਇਹ ਜੇਤੂ ਰੱਥ ਦਾ ਜਿਹੜੇ ਸ਼ਾਹ ਸਵਾਰ ਨੇ ਦੋ ਕਾਂਗਰਸ ਦੇ, ਸਾਬਕਾ ਮੁੱਖ ਮੰਤਰੀ ਚੰਨੀ ਤੇ ਦੋ ਗਾਂਧੀ, ਦੋਨੇ ਅਜੇ ਕਾਂਗਰਸ ਦੇ ਨਜ਼ਰ ਆਉਂਦੇ, ਬਾਕੀ ਕਾਂਗਰਸ ਪੰਜਾਬ ਦੇ ਧਰਾਤਲ ਤੇ ਅਜੇ ਪਿੱਛੇ। ਇਹ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ, ਜਿਵੇਂ ਹੁਣ ਬਠਿੰਡਾ ਸੀਟ ਤੇ ਆਪਾਂ ਲੈ ਲਈਏ, ਜੀਤ ਮਹਿੰਦਰ ਸਿੱਧੂ ਅਜੇ ਹਲਕੇ ਤੱਕ ਸੀਮਤ ਆ। ਇਹ
ਮੇਰਾ ਨਾ ਅਗਲਾ ਸਵਾਲ ਤੁਹਾਨੂੰ ਇਹੀ ਹੋਣ ਵਾਲਾ ਸੀ ਕਿ ਕਿਤੇ ਇਹ ਜਿਹੜਾ ਕਹਿੰਦੇ ਆ ਕਿ ਇੰਡੀਆ ਗੱਠਜੋੜ ਆ ਜੀ ਸਾਡਾ, ਤਾਂ ਗੱਠਜੋੜ ਪੰਜਾਬ ਤੋਂ ਬਾਹਰ ਆ, ਇਹ ਗੱਠਜੋੜ ਕਿਤੇ ਪੰਜਾਬ 'ਚ ਤਾਂ ਨਹੀਂ ਨਾ ਅਸਰ ਦਿਖਾ ਰਿਹਾ? ਲੋਕ ਇਹਦੀ ਗੱਲ ਕਰ ਰਹੇ ਆ ਬਹੁਤ, ਹਲਕੇ ਦੇ ਵਿੱਚੋਂ ਸੌਦੇਬਾਜ਼ੀ ਜਾਂ ਹੋਰ ਕਿਤੇ ਉਹ ਤੋਂ ਹਟ ਕੇ ਇਹ ਸੌਦੇਬਾਜ਼ੀ ਵੀ ਨਾ ਹੋਵੇ, ਇੱਕ ਜਿਹਨੂੰ ਬੁਨਿਆਦੀ ਸਮਝ ਹੋਵੇ ਦੋ ਪਾਰਟੀਆਂ ਦੀ, ਉਹਦੇ 'ਚ ਵੀ ਬਠਿੰਡੇ ਠੀਕ ਹੈ ਜੀ ਅਸੀਂ ਕੈਂਡੀਡੇਟ ਕਮਜ਼ੋਰ ਦੇ ਦਾਂਗੇ, ਠੀਕ ਹੈ, ਸੰਗਰੂਰ ਦੇ ਵਿੱਚ ਤੁਸੀਂ ਕਮਜ਼ੋਰ ਦੇ ਦਿਓ, ਠੀਕ ਹੈ, ਪਟਿਆਲੇ ਦੇ ਵਿੱਚ ਤੁਸੀਂ ਕਮਜ਼ੋਰ ਦੇ ਦਿਓ, ਪੁਆਧ ਦੇ ਵਿੱਚ ਆਉਂਗੇ ਤੁਸੀਂ ਅਨੰਦਪੁਰ ਸਾਹਿਬ, ਉੱਥੇ ਅਸੀਂ ਕਮਜ਼ੋਰ ਦੇ ਦਿੰਦੇ ਹਾਂ। ਕੋਈ ਹਜੇ ਵੀ ਇਹੋ ਜਿਹਾ ਤਾਂ ਨਹੀਂ ਵੀ ਕੋਈ ਇੱਕ ਹੋਰ ਵੱਖਰਾ 25-75 ਹੋਵੇ?
ਨਹੀਂ, ਇਹ ਦੇਖੋ, ਮੈਂ ਹੁਣ ਨਾਂ ਤਾਂ ਨਹੀਂ ਲੈਣਾ, ਪੰਜਾਬ ਦੇ ਕਈ ਲੀਡਰ ਇਦਾਂ ਦੇ ਨੇ ਜਿਹੜੇ ਦੋਹਰੀ ਖੇਡ ਖੇਡੀ ਜਾ ਰਹੀ ਆ ਸਿਆਸਤ ਦੇ ਰੰਗਮੰਚ ਦੇ ਉੱਤੇ, ਸਿਆਸਤ ਦੀ ਨਾਟਸ਼ਾਲਾ ਦੇ ਵਿੱਚ।
ਨਹੀਂ ਨਾ ਲਓ।
ਕਿਤੇ ਤਾਂ ਕਿਸੇ ਸੀਟ ਦੇ ਉੱਤੇ ਉਹ ਅਕਾਲੀ ਦਲ ਨੂੰ ਮਦਦ ਕਰਦੇ ਨਜ਼ਰ ਆਉਂਦੇ ਨੇ, ਕਿਸੇ ਸੀਟ ਤੇ ਕਾਂਗਰਸ ਨੂੰ ਮਦਦ ਕਰਦੇ ਨਜ਼ਰ ਆਉਂਦੇ ਨੇ। ਉਹ ਵੱਡੇ ਨਾਂ ਨੇ ਪੰਜਾਬ ਦੇ, ਮੈਂ ਨਹੀਂ ਲੈਣਾ ਚਾਹੁੰਦਾ, ਪਰ ਇਸ ਸਾਰੇ ਸਮੀਕਰਨ ਦੇ ਵਿੱਚ ਉਹ ਆਪਣੇ ਪੈਰਾਂ ਹੇਠੋਂ, ਜਿਹੜਾ ਕੋਈ ਸਿਆਸੀ ਬੰਦਾ ਥੋੜ੍ਹਾ ਵੀ ਸਮਝਦਾ, ਉਹ ਆਪਣੇ ਪੈਰਾਂ ਹੇਠਾਂ ਵਾਲੀ ਜ਼ਮੀਨ ਕਦੇ ਨਹੀਂ ਖਿਸਕਾਉਂਦਾ, ਪਰ ਉਹ ਆਪਣੀ ਜ਼ਮੀਨ ਵੀ ਕਿਤੇ ਨਾਲ ਦੀ ਨਾਲ ਉਹਨਾਂ ਦੀ ਖਿਸਕਦੀ ਨਜ਼ਰ ਆ ਰਹੀ ਆ। ਤੇ ਜੇ ਇਹ ਨਾ ਹਟੇ ਇਸ ਰਾਹ ਦੇ ਉੱਤੇ ਜਾਣ ਤੋਂ, ਤੇ ਜਿਹੜਾ ਭਗਵੰਤ ਸਿੰਘ ਮਾਨ ਕਦੇ-ਕਦੇ ਕਹਿੰਦਾ ਨਾ ਵੀ 13-0 ਕਰੂੰਗਾ, ਉਹਨੂੰ ਕੁਛ ਨਾ ਕੁਛ ਨਜ਼ਰ ਅਜੇ ਵੀ ਪੰਜਾਬ ਦੇ ਵਿੱਚ ਆ ਰਿਹਾ ਵੀ ਸਾਡਾ ਅਜੇ ਵੀ ਸਕੋਪ ਹੈਗਾ, ਜੋ ਇਹਨਾਂ ਦੇ ਹਾਲਾਤ ਨੇ ਵਿਰੋਧੀਆਂ ਦੇ, ਤੇ ਜੋ ਜੀਤ ਮਹਿੰਦਰ।
ਕੀ ਭਗਵੰਤ ਮਾਨ ਨੂੰ ਕਾਂਗਰਸ ਦੀ ਰਾਜਨੀਤੀ ਤੇ ਜਾਂ ਰਣਨੀਤੀ ਤੇ ਇੰਨਾ ਯਕੀਨ ਹੈ ਕਿ ਉਹ 13-0 ਨੂੰ ਲੈ ਕੇ ਸ਼ੋਰ ਹੈ, ਉਹਦੇ ਪਿੱਛੇ ਇਹੀ ਹੈ ਵੀ ਭਗਵੰਤ ਮਾਨ ਨੂੰ ਆਪਦੀ ਪਾਰਟੀ ਤੇ ਭਰੋਸਾ ਹੋਵੇ ਨਾ ਹੋਵੇ, ਆਪਦੇ ਕੰਮਾਂ ਤੇ ਭਰੋਸਾ ਹੋਵੇ ਨਾ, ਪਰ ਉਹਨਾਂ ਨੂੰ ਕਾਂਗਰਸੀਆਂ ਤੇ ਭਰੋਸਾ ਵੀ ਇਹ 13-0 ਕਰਾ ਸਕਦੇ।
ਬਿਲਕੁਲ, ਤੁਸੀਂ ਇੱਕ ਗੱਲ ਵੇਖੋ, ਪੰਜਾਬ ਦੀ ਰਾਜਨੀਤੀ ਦੇ ਵਿੱਚ ਮੈਂ 47 48 ਸਾਲ ਦਾ ਹੋ ਗਿਆ, ਪੰਜ ਕੋਨਾ ਮੁਕਾਬਲਾ ਕਦੇ ਨਹੀਂ ਸੀ ਹੋਇਆ ਹਰੇਕ ਸੀਟ ਦੇ ਉੱਤੇ। ਤੇ ਇਸ ਸਿਨਾਰੀਓ ਦੇ ਵਿੱਚ ਸਰਕਾਰ ਦੇ ਜਿਹੜੇ ਕੈਂਡੀਡੇਟ ਹੁੰਦੇ ਆ, ਇੱਕੋ ਬੱਝੀ ਹੋਈ ਵੋਟ ਲੈ ਜਾਂਦੇ ਨੇ ਤੇ ਉਹਨਾਂ ਦਾ ਜਿੱਤਣਾ ਕਿਤੇ ਨਾ ਕਿਤੇ ਨੇੜੇ ਹੁੰਦਾ। ਠੀਕ ਆ, ਕਿਤੇ ਹਾਲਾਤ ਤੇ ਹਵਾ ਉਲਟ ਵਗ ਜਵੇ ਜਾਂ ਫਿਰ ਜਿਹੜੇ ਵਿਰੋਧੀ ਜਿੱਥੇ ਜਿੱਤਦੇ ਨੇ, ਉਹ ਫਿਰ ਕਿਤੇ ਨਾ ਕਿਤੇ ਸਮਝੌਤਾ ਕਰਕੇ ਜਿੱਤਦੇ ਨੇ। ਜਿੱਥੇ ਉਹਨਾਂ ਨੂੰ ਲੱਗੇ ਵੀ ਇਹ ਜਿਹੜਾ ਕੈਂਡੀਡੇਟ ਸਰਕਾਰ ਦਾ ਸਾਡੇ ਨਾਲੋਂ ਸਟਰੋਂਗ ਆ, ਫਿਰ ਉਹ ਜਿਹੜੇ ਵਿਰੋਧੀ ਹੁੰਦੇ ਨੇ, ਜਿੱਥੇ ਪੰਜ ਕੋਨਾ ਮੁਕਾਬਲਾ, ਉੱਥੇ ਜੇ ਦੋ ਵਿਰੋਧੀ ਵੀ ਇਕੱਠੇ ਹੋ ਗਏ ਤੇ ਉਹਨਾਂ ਨੇ ਬਾਜੀ ਉੱਥੇ ਮਾਰ ਜਾਣੀ ਆ। ਇਹ ਹਰੇਕ ਸੀਟ ਟੂ ਸੀਟ ਡਿਫਰ ਕਰੇਗਾ, ਕਿੱਥੇ ਕੌਣ, ਪੈਸੇ ਦਾ ਪ੍ਰਭਾਵ ਵੀ ਤੇ ਪੈਸੇ ਦਾ ਲੈਣ ਦੇਣ ਵੀ ਜਿਹੜਾ ਹੈਗਾ। ਅੱਗੇ ਤਾਂ ਹੁੰਦਾ ਸੀ ਇਲੈਕਸ਼ਨ ਦੇ ਵਿੱਚ ਜਾ ਕੇ ਬੰਦੇ ਖਰੀਦੇ ਜਾਂਦੇ ਸੀ, ਹੁਣ ਤਾਂ ਵੱਡੇ ਲੀਡਰ ਵੀ ਜਿਹੜੇ ਮੈਨੂੰ ਲੱਗਦਾ ਵੀ ਸੌਦੇਬਾਜ਼ੀ ਦੇ ਵਿੱਚ ਸਿੱਧੇ ਨਜ਼ਰ ਆ ਰਹੇ ਨੇ ਤੇ ਕਈ ਕਰੋੜਾਂ ਦਾ ਆਦਾਨ ਪ੍ਰਦਾਨ ਇੱਧਰ ਹੋ ਰਿਹਾ ਸੀਟਾਂ ਨੂੰ ਹਰਾਉਣ ਤੇ ਜਿਤਾਉਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ।
ਧੰਨਵਾਦ ਜੀ।
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜੁੜੇ ਰਹੋ akhar ਦੇ ਨਾਲ।